ਕੀ ਹਾਲ ਚਾਲ ਆ ਜੀ? ਆਹ ਵੀਡੀਓ ਨਾ ਅੱਜ ਉਹਨਾਂ ਵਾਸਤੇ ਬਣਾ ਰਹੇ ਆ ਜਿਹੜੇ ਵੀਰ ਨਖਰੇ ਜੇ ਕਰਦੇ ਹੁੰਦੇ ਆਗੇ ਮੁਰਗਿਆਂ ਪਿੱਛੇ, ਮੁਰਗੀਆਂ ਪਿੱਛੇ, ਆਂਡਿਆਂ ਪਿੱਛੇ। ਆਹ ਰਾਤ ਦੇ ਨਾ ਹੁਣ ਐ ਮੰਨ ਲਓ ਵੀ 8 ਵਜੇ ਪਏ ਆ, 8:30, ਤੇ ਲਾਈਟ ਦਾ ਕੋਈ ਪ੍ਰਬੰਧ ਨਹੀਂ, ਲਾਈਟ ਉੱਡ ਗਈ ਥੋੜ੍ਹੀ, ਇਨਵਰਟਰ ਇਨਵਰਟਰ ਲਾ ਕੇ ਹੀ ਕਰ ਰਹੇ ਆ ਸੈੱਟ। ਤੇ ਹੁਣ ਐ ਮੰਨ ਲਓ ਵੀ ਬੱਚੇ ਜੁੜ ਜੁੜ ਬੈਠੀ ਜਾਂਦੇ ਆ, ਕਿੰਨੀ ਪ੍ਰੋਬਲਮ ਆ, ਕਿੰਨਾ ਮਿਹਨਤ ਲੱਗਦੀ ਆ। ਹੁਣ ਕੁਲਦੀਪ ਲੱਗਿਆ ਪਿਆ ਗਾ ਜਾਲੀਆਂ ਜੂਲੀਆਂ ਲਾਉਣ ਇੱਧਰ, ਪੱਲੀਆਂ ਪੁੱਲੀਆਂ, ਤੇ ਜਾਨ ਤੇ ਬਣੀ ਪਿਆ ਪੂਰੀ। ਤੇ ਤੁਸੀਂ ਵੀਰੇ ਕਰਦੇ ਹੋ ਨਖਰੇ, ਜਦੋਂ ਆਪਾਂ ਚੀਜ਼ ਵੇਚਣੀ ਹੁੰਦੀ ਆ ਨਾ, ਤੁਸੀਂ ਨਖਰੇ ਕਰਦੇ ਹੋ। ਮਾੜਾ ਮੋਟਾ ਨਾ ਇਹ ਚੀਜ਼ ਦੇ ਪਿੱਛੇ ਮਿਹਨਤ ਦੇਖਿਆ ਕਰੋ ਵੀ ਕਿੰਨੀ ਮਿਹਨਤ ਲੱਗਦੀ ਆ, ਕੀ ਕੁਛ ਹੁੰਦਾ ਗਾ। ਚੱਕ ਕੇ ਤੁਸੀਂ ਆਂਡਾ ਲੱਗ ਜਾਂਦੇ ਹੋ, ਛੋਟਾ ਗਾ, ਵੱਡਾ ਗਾ, ਫਲਾਨਾ ਢਿਮਕਾ, ਇੰਨੇ ਰੁਪਈਆਂ ਦਾ ਨਹੀਂ ਆਏ ਆ। ਟਰੇ ਪਿੱਛੇ ਤੁਸੀਂ ਕਹਿੰਦੇ ਹੋ 10-10, 20-20 ਰੁਪਏ ਪਿੱਛੇ ਘਟਾਉਂਦੇ ਘਟਾਉਂਦੇ ਰਹਿੰਦੇ ਹੋ। ਤੇ ਆਹ ਦੇਖੋ ਹੁਣ ਅੱਧੀ ਰਾਤ ਹੋਈ ਪਿਆ, ਸਾਡੇ ਪੂਰੀ ਜਾਨ ਤੇ ਬਣੀ ਵੀ ਆ। ਤੇ ਬਾਕੀ ਜਿਹੜੇ ਮਰਦੇ ਆਗੇ ਉਹ ਗੱਲ ਵੱਖਰੀ ਹੈਗੀ। ਤੇ ਮਾੜਾ ਜਿਹਾ ਨਾ ਵੀਰੇ ਗੌਰ ਕਰਿਆ ਕਰੋ, ਤੁਸੀਂ ਮਿਹਨਤ ਪਿੱਛੇ ਵੀ ਦੇਖਿਆ ਕਰੋ ਵੀ ਚੀਜ਼ ਪਿੱਛੇ ਮਿਹਨਤ ਕਿੰਨੀ ਲੱਗਦੀ ਆ ਹੈ।
ਬਸ ਨੂੰ ਕੀ ਹੈ,
ਤੇ ਜੇ ਕਿਸੇ ਨੂੰ ਫਿਰ ਵੀ ਕੋਈ ਬਾਹਲਾ ਸ਼ੱਕ ਹੁੰਦਾ ਗਾ ਤਾਂ ਉਹ ਬੰਦਾ ਆਪ ਖੁਦ ਰੱਖ ਕੇ ਦੇਖੇ ਵੀ ਕਿੰਨੀ ਮਿਹਨਤ ਆਉਂਦੀ ਆ, ਕਿੰਨੀਆਂ ਦਵਾਈਆਂ ਬੂਟੀਆਂ ਹੁੰਦੀਆਂ। ਕੁਲਦੀਪ, ਹੁਣ ਤੱਕ ਕਿੰਨਾ ਖਰਚਾ ਆ ਗਿਆ ਬਾਈ?
ਬਹੁਤ ਆ ਗਿਆ ਬਾਈ। ਜਿਹੜੀ ਦਵਾਈ ਕਦੇ ਦੇਖੀ ਵੀ ਨਹੀਂ ਸੀ, ਇੱਕ 100 ਗ੍ਰਾਮ ਦੀ ਸ਼ੀਸ਼ੀ ਆਉਂਦੀ ਹੈ ਪਾਊਡਰ ਵਾਲੀ, ਤੇ ਵੀ ਉਹ ਐਂ ਲੱਗਦਾ ਵੀ ਅੱਜ ਤੱਕ ਦੀ ਪਸ਼ੂਆਂ 'ਚ ਤਾਂ ਹੋਣੀ ਹੋਣੀ, poultry 'ਚ ਵੀ ਮਤਲਬ ਟੌਪ ਦੀ ਦਵਾਈ ਆ ਉਹ।
ਹਾਂ ਬਈ, ਹਾਂ ਬਈ, ਹਾਂ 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 ਹਾਂ,
1200 ਦੀ 100 ਗ੍ਰਾਮ ਆਈ, 1250, 1200 ਦੀ।
100 ਗ੍ਰਾਮ ਆਈ ਆ। ਤੇ ਹੁਣ ਕੁਲਦੀਪ ਸਿੱਧੀ ਜੀ ਗੱਲ, ਹਾਂ
ਤੇ ਉਹ ਲੱਗਦੀ ਕਿੰਨੀ ਆ? ਯਾਨੀ ਕਿ ਡੇਢ ਦਿਨ ਲੱਗੀ ਆ ਉਹ 1200 ਵਾਲੀ ਸ਼ੀਸ਼ੀ ਇਹਨਾਂ ਨੂੰ।
ਹਾਂ, ਡੇਢ ਦਿਨ ਚ 1200 ਖਾ ਗਿਆ।
ਹਾਂ, ਡੇਢ ਦਿਨ ਲੱਗੀ ਆ।
ਤੇ ਹਜੇ ਬੱਚੇ ਨੇ ਕਿੱਥੇ ਜਾ ਕੇ ਆਂਡਾ ਦੇਣਾ, ਕਿੱਥੇ ਜਾ ਕੇ ਬਣਨਾ ਗਾ।
ਹਾਂ, ਕਦੋਂ ਜਾਣਾ। ਹਾਂ, ਮੈਂ ਸਿੱਧਾ ਸਿੱਧਾ ਮੋਟਾ ਮੋਟਾ ਹਿਸਾਬ ਦੱਸ ਦਿੰਦਾ ਵੀ ਤਕਰੀਬਨ ਜੇ ਤਾਂ ਮਿਹਨਤ ਨਹੀਂ ਪਾਉਣੀ ਤਾਂ 5 ਲੱਖ ਰੁਪਈਆ, ਜੇ ਆਦੀਆਂ ਵਿੱਚ ਦਿਹਾੜੀਆਂ ਪਾਉਣੀਆਂ ਫਿਰ 7 ਲੱਖ ਰੁਪਈਆ ਖਰਚਾ।
ਹਾਂ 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 ਹਾਂ। ਚੱਲ ਮੈਂ ਤੇਰੀ ਗੱਲ ਸਹਿਮਤ ਆ, 7 ਲੱਖ ਲੱਗ ਗਿਆ। ਇੱਕ ਮਿੰਟ ਕੁਲਦੀਪ, ਗੱਲ ਸੁਣ ਮੇਰੀ।
ਹਾਂ
ਹੁਣ ਜਿਹੜੇ ਹੁਣ ਆਪਾਂ ਸੀਜ਼ਨ ਵੇਲੇ ਤੋਂ ਆਂਡੇ ਵੇਚੇ ਹੈਗੇ ਜਾਂ ਮੁਰਗੀ ਵੇਚੀ ਹੈਗੀ, ਤੇ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ ਜਿਹੜੇ ਵੀਰ ਆਪਣੇ ਕੋਲ ਨਖਰੇ ਕਰਦੇ ਸੀ ਆ ਕੇ?
ਹਾਂ ਹਾਂ। ਨਖਰੇ ਮੈਂ ਪਹਿਲਾਂ ਵੀ ਦੱਸਿਆ ਸੀ ਵੀਡੀਓ 'ਚ ਵੀ ਹੁਣ ਮੌਕਾ ਹੈ ਆ, ਅਪ੍ਰੈਲ ਆ, ਮਈ ਹੈ,
ਹਾਂ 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 ਹਾਂ, ਵੀ ਆਪਦਾ ਵਹਿਮ ਕੱਢ ਲਓ।
ਰੱਖ ਲਓ ਆਂਡੇ।
ਹਾਂ
ਜੇ ਤੁਹਾਡੇ ਨਾ ਵੀ ਵਿਕੇ ਤਾਂ ਜਿਹੜੇ ਜਿੰਨੇ ਕੁ ਰੇਟ ਉਹ ਤੁਸੀਂ ਸਾਡੇ ਆਂਡਾ ਦਾ ਲਾਉਣੇ ਹੁੰਦੇ ਆ 7 ਰੁਪਏ, 8 ਰੁਪਏ, ਵੀ ਇੰਨੇ ਕੁ ਦਾ ਆਂਡਾ ਚਾਹੀਦਾ, ਅਸੀਂ ਚੱਕ ਲਾਂਗੇ, ਬੇਫਿਕਰ ਹੋ ਜਾਓ।
ਹਾਂ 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 ਹਾਂ। ਹੁਣ ਤੂੰ ਕਹਿਣਾ ਨਾ ਵੀ ਵਹਿਮ ਕੱਢ ਲਓ ਆਪਦਾ ਜੇ ਤੁਹਾਨੂੰ ਕੋਈ ਵੀ ਚੀਜ਼ ਲੱਗਦੀ ਹੈਗੀ।
ਬਸ ਰੱਖ ਲਓ, ਬਸ ਰੱਖ ਰੱਖ ਕੇ ਦੇਖ ਲਓ, ਆਂਡੇ ਵੇਚਣ ਦਾ ਫਿਕਰ ਵੀ ਨਹੀਂ ਤੁਹਾਨੂੰ, ਉਹ ਵੀ ਚੱਕ ਲਾਂਗੇ ਅਸੀਂ, ਟੈਨਸ਼ਨ ਨਾ ਲਿਓ, ਬਸ ਰੱਖ ਲਓ, ਕੱਲਾ ਪਤਾ ਲੱਗ ਜੂਗਾ।
ਹਾਂ ਹਾਂ ਹਾਂ। ਇਹ ਵੀਡੀਓ ਵੀਰੇ
ਜਦੋਂ ਜਦੋਂ ਹਨੇਰੀ ਹੁਣ ਹਨੇਰੀ ਆਈ ਜਾਂਦੀ ਹੈ, ਹਨੇਰੀ 'ਚ ਭੱਜ ਗਈ ਲਾਈਟ, ਤੇ ਘਰ ਤੋਂ ਫਾਰਮ ਆਪਣਾ ਥੋੜ੍ਹਾ ਦੂਰ ਹੈ ਤੇ ਇਨਵਰਟਰ ਦਾ ਪ੍ਰਬੰਧ ਹੁਣ ਘਰੋਂ ਪਾ ਕੇ ਤਾਰ ਇੱਥੇ ਇਨਵਰਟਰ ਦਾ ਬੱਲਬ ਲਾਵਾਂਗੇ।
ਹੂੰ, ਲਾਈਟ ਭੱਜ ਗਈ। ਹਾਂ ਹਾਂ, 500 ਦੀ ਤਾਰ ਪੈ ਜੂਗੀ ਤੇਰੀ,
ਹਾਂ, 500 ਦੀ ਤਾਰ ਪਊ ਸਪੈਸ਼ਲ ਅੱਧੀ ਆ, ਜਿਹੜਾ ਖੱਜਲ ਖੁਆਰ ਹੋਏ ਆ ਵੱਖ ਹੈ, ਕਿਉਂਕਿ ਹੁਣ ਲਾਈਟ ਦਾ ਪ੍ਰਬੰਧ ਨਹੀਂ, ਜਨਰੇਟਰ ਦਾ ਪ੍ਰਬੰਧ ਐਡਾ ਮਹਿੰਗਾ ਕਰ ਨਹੀਂ ਸਕਦੇ ਇੱਕਦਮ ਆਪਾਂ, ਤੇ ਹਜੇ ਹੀਟਰ ਹੂਟਰਾਂ ਦਾ ਪ੍ਰਬੰਧ ਉਹ ਦੇਖਣਾ ਪਊ ਵੀ ਐ ਨਹੀਂ ਆਪਾਂ ਭੱਠੀ ਲਾਉਣੀ ਪਈ ਹੁਣ ਜੇ ਨਾ ਲਾਈਟ ਆਈ ਤਾਂ।
ਵੱਖ ਕਰ ਨਹੀਂ ਸਕਦੇ। ਹਾਂ, ਉਹ ਲਾਉਣਾ ਪਊ, ਹੁਣ ਠੰਡ ਹੋ ਸਕਦੀ ਹੈ, ਮੀਂਹ ਆ ਗਿਆ ਜੇ। ਹਾਂ, ਤੇ ਇੱਕ ਵਾਰੀ ਦੁਬਾਰੇ ਦੱਸ ਦੇ ਵੀ ਨਖਰੇ ਵਾਲਿਆਂ ਵਾਸਤੇ ਕੀ ਕਹੇਂਗਾ? ਮੈਂ ਤਾਂ ਬਹੁਤ ਲਾਹਨਤਾਂ ਪਾਊਂਗਾ।
ਨਖਰਿਆਂ ਵਾਸਤੇ ਤਾਂ ਬਈ ਫੁੱਲ ਲਾਹਨਤਾਂ ਨੇ ਜਿਹੜੇ ਆ ਕੇ ਐ ਆਂਡਾ ਚੱਕ ਕੇ ਕਹਿੰਦੇ ਮਹਿੰਗਾ ਬਈ, 8 ਰੁਪਈਆਂ ਦਾ ਚਾਹੀਦਾ।
ਹਾਂ ਹਾਂ ਹਾਂ
ਉਦੋਂ ਗੁੱਸਾ ਤਾਂ ਬਹੁਤ ਚੜ੍ਹਦਾ, ਜੀ ਕਰਦਾ ਹੁੰਦਾ ਜਿਹੜੀ ਚੀਜ਼ ਹੱਥ 'ਚ ਹੋਵੇ ਉਹੀ ਮਾਰੇ।
ਹਾਂ।
ਪਰ ਹੁਣ ਗੁੱਸੇ ਵਾਲੀ ਕੰਮ ਗਿਆ, ਹੁਣ ਤਾਂ ਇਹੀ ਹੈ ਵੀ ਬਰਾਬਰ ਆ ਜਾਓ, ਮੌਕਾ ਹੈ ਹੁਣ।
ਮੌਕਾ ਗਾ,
ਉਦੋਂ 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 ਕਹਿਣਾ ਤੇ ਹੁਣ ਕਰਕੇ ਦਿਖਾਉਣ 'ਚ ਫਰਕ ਹੈ। ਹੁਣ ਟਾਈਮ ਹੈ, ਕਿਉਂਕਿ ਉਦੋਂ ਫਿਰ ਕਹਿੰਦੇ ਬਈ ਅਸੀਂ ਰੱਖਾਂਗੇ, ਰੱਖ ਕੇ ਦਿਖਾਵਾਂਗੇ ਤੈਨੂੰ, ਪਰ ਹੁਣ ਮੌਕਾ, ਹੁਣ ਰੱਖ ਕੇ ਦਿਖਾ ਦੇ।
ਫਰਕ। ਹਾਂ ਹਾਂ। ਹੁਣ ਮੈਂ ਇੱਕ ਵੀਡੀਓ ਪਾਈ ਸੀ ਕੁਲਦੀਪ, 600 ਰੁਪਏ ਦੀ ਮੁਰਗੀ, ਤੇ ਬੰਦਾ ਮੈਨੂੰ ਕਹਿੰਦਾ ਬਾਹਲਾ ਰੇਟ ਆ, ਪੂਰਾ ਮੈਨੂੰ ਗੁੱਸੇ 'ਚ ਬੋਲਿਆ ਬੰਦਾ ਉਹ।
ਹਾਂ ਹਾਂ, ਮੇਰੇ ਹੁਣ ਰੇਟ ਵਾਲਾ ਸੁਣ ਲਾ, ਮੈਂ 1200 ਵਰਡ ਪਾਇਆ ਸੀ ਤੇ ਮੇਰੇ ਕੋਲੇ ਮੈਨੂੰ ਲੱਗਦਾ 850 ਰਹਿ ਗਿਆ ਹੋਊ।
ਹਾਂ ਹਾਂ,
ਹੁਣ ਉੱਤੇ ਆਪ ਹਿਸਾਬ ਲਾ ਲਓ,
850 ਰਹਿ ਗਿਆ। ਐਂ ਮੰਨ ਲਾ ਵੀ ਤੇਰਾ 5-10 ਹਜ਼ਾਰ ਦਾ ਬਰਡ ਹੀ ਮਰ ਗਿਆ।
ਜਿਹੜਾ ਮਰਿਆ ਤਾਂ ਉਹਦਾ ਵੱਖ ਹੈ, ਜਿਹੜਾ ਉਹ ਫੀਡ ਖਾ ਗਿਆ ਉਹ ਵੱਖ ਹੈ, ਜਿਹੜਾ ਉਹ 'ਤੇ ਦਵਾਈਆਂ ਲੱਗ ਗਈਆਂ ਉਹ ਵੱਖ ਹੈ, ਜਿਹੜਾ ਮੈਂ ਸੁੱਤਾ ਨਹੀਂ 20 ਦਿਨ ਦਾ ਬਰਡ ਹੋ ਗਿਆ ਤੇ ਚੱਜ ਨਾਲ ਹਜੇ ਤੱਕ ਸੌਂ ਕੇ ਨਹੀਂ ਦੇਖਿਆ, ਉਹ ਵੱਖ।
ਹਾਂ, ਉਹ ਵੱਖ ਆ, ਉਹ ਵੱਖ ਆ। ਹਾਂ ਹਾਂ, ਉਹ ਵੱਖ ਆ।
ਹਾਂ
ਤੇ ਮਤਲਬ ਮੇਰੇ ਕਹਿਣ ਦਾ ਭਾਵ ਇਹੀ ਆ ਵੀ ਜਿਹੜੇ ਵਹਿਮ ਆ ਸਾਨੂੰ ਉਦੋਂ ਕਹਿੰਦੇ ਹੁੰਦੇ ਆ ਮੌਕੇ 'ਤੇ ਆ ਕੇ, ਸਟਾਲ 'ਤੇ ਆ ਕੇ ਕਹਿੰਦੇ ਹੁੰਦੇ ਆ ਸਾਨੂੰ ਵੀ ਉਹ ਨਾ ਇੱਕ ਵਾਰੀ ਹੁਣ ਥੋੜ੍ਹਾ ਜਿਹਾ ਝਾਤ ਮਾਰ ਲਓ ਅਤੇ ਰੱਖ ਕੇ ਦੇਖ ਲਓ ਵੀ ਤੁਹਾਨੂੰ ਲੱਗ ਜੂ ਪਤਾ ਕੀ ਗੱਲਬਾਤ ਆ।
ਹਾਂ, ਰੱਖ ਕੇ ਦੇਖ। ਹਾਂ, ਕੀ ਕੀ ਨਿਬੜਦਾ, ਕੀ ਨਿਬੜਦਾ।
ਅਤੇ ਇਹ ਵੀਡੀਓ ਮੇਰੀ ਉਹਨਾਂ ਵਾਸਤੇ ਆ ਜਿਹੜੇ ਵੀਰ ਨਖਰੇ ਕਰਦੇ ਆ। ਹਾਂ, ਅਤੇ ਜਿਹੜੇ ਵੀਰ ਆਪਾਂ ਨੂੰ ਵਧੀਆ ਸਪੋਰਟ ਕਰਦੇ ਆ ਉਹਨਾਂ ਲਈ ਦਿਲੋਂ ਧੰਨਵਾਦ ਆ, thanks ਆ ਆਪਣੀ।
ਹੁਣ ਕੱਲ੍ਹ ਪਰਸੋਂ ਰਾਤ ਨੂੰ 1 ਵਜੇ ਹਨੇਰੀ ਆ ਗਈ, 1 ਵਜੇ ਭੱਜਿਆ ਫਾਰਮ ਕੰਨੀ।
ਹਾਂ ਹਾਂ ਬਈ, ਅੱਧੀ ਨੀਂਦ ਖਰਾਬ ਹੋਈ।
ਹਾਂ, ਜੋ ਲਾਈਟ ਉੱਡ ਗਈ, ਮਹਾਂ ਹੁਣ ਕੀ ਕਰਕੇ, ਮਹਾਂ ਜਾ ਕੇ ਬੱਲੋਂ ਬੈਟਰੀਆਂ ਬੂਟਰੀਆਂ ਵਾਲੇ ਜਗਾਏ ਲਾ ਕੇ, ਚਾਰਜਿੰਗ ਵਾਲੇ।
ਹਾਂ ਹਾਂ, ਬਹੁਤ ਔਖਾ ਗਾ ਜੀ, ਬਹੁਤ ਔਖਾ ਗਾ ਜੀ। ਨਾਲ ਸਾਡੇ ਲਈ ਮਾਤਾ ਵੀ ਲੱਗੇ ਹੋਏ ਆ। ਧੰਨਵਾਦ ਜੀ।